Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਅੱਜ ਪੰਜਾਬ ਦੇ ਵਿੱਚ ਪਹਿਲਾਂ ਹੀ ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤਾ ਸੀਗਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਤੇਜ਼ ਬਰਸਾਤ ਪਵੇਗੀ, ਗੜੇਮਾਰੀ ਹੋਵੇਗੀ। ਤਾਂ ਕਹਿ ਸਕਦੇ ਹਾਂ ਪਟਿਆਲਾ ਦੇ ਵਿੱਚ ਜਿਹੜੀ ਬਰਸਾਤ ਹੈ ਉਹ ਸ਼ੁਰੂ ਹੋ ਚੁੱਕੀ ਹੈ। ਬੱਦਲ ਦੀ ਇੱਕ ਵਾਰ ਤਸਵੀਰ ਜਿਹੜੀਆਂ ਨੇ ਦਿਖਾ ਦਿੰਦੇ ਹਾਂ ਕਿ ਪੂਰਾ ਬੱਦਲ ਜਿਹੜਾ ਉਹ ਘੁਲਿਆ ਹੋਇਆ ਨਜ਼ਰ ਆ ਰਿਹਾ ਤੇ ਲਗਾਤਾਰ ਜਿਹੜੀ ਹੈ ਬਰਸਾਤ ਪੈ ਰਹੀ ਹੈ। ਤਾਂ ਕਹਿ ਸਕਦੇ ਹਾਂ ਜਿੱਥੇ ਇੱਕ ਪਾਸੇ ਲੋਕਾਂ ਨੂੰ ਗਰਮੀ ਤੋਂ ਨਿਜਾਤ ਮਿਲੀ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਲਈ ਇਹ ਹਾਨੀਕਾਰਕ ਸਾਬਿਤ ਹੋ ਸਕਦੀ ਹੈ, ਕਿਉਂਕਿ ਕਿਸਾਨਾਂ ਦੀਆਂ ਖੜੀਆਂ ਫਸਲਾਂ ਦੇ ਉੱਪਰ ਇਹ ਤਬਾਹੀ ਸਾਬਿਤ ਹੋ ਸਕਦੀ ਹੈ। ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਲੋਕ ਕੀ ਕਹਿ ਰਹੇ ਨੇ ਪਟਿਆਲਾ ਦੇ, ਕਿਉਂਕਿ ਇਹ ਤਸਵੀਰਾਂ ਤੁਸੀਂ ਦੇਖੋ ਕਿ ਪਟਿਆਲਾ ਦੇ ਵਿੱਚ ਬਰਸਾਤ ਦੀ ਇਹ ਤਸਵੀਰ ਹੈ, ਤੇਜ਼ ਹਨੇਰੀ ਜਿਹੜੀ ਹੈ, ਝੱਖੜ ਜਿਹੜਾ ਹੈ ਉਹ ਚੱਲ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਪਟਿਆਲਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪਟਿਆਲਾ ਦੇ ਵਿੱਚ ਲਗਾਤਾਰ ਤੇਜ਼ ਬਰਸਾਤ ਨੇ ਜਿਹੜੀ ਹੈ ਦਸਤਕ ਦੇ ਦਿੱਤੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਲਗਾਤਾਰ ਇੱਥੇ ਤੇਜ਼ ਹਨੇਰੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਦੁਕਾਨਦਾਰ ਜਿਹੜੇ ਨੇ, ਰੇਹੜੀ ਫੜੀ ਵਾਲੇ ਜਿਹੜੇ ਨੇ, ਉਹ ਆਪਣੀਆਂ ਜਿਹੜੀਆਂ ਦੁਕਾਨਾਂ ਦੇ ਬਾਹਰ ਛਤਰੀਆਂ ਲੱਗੀਆਂ ਹੋਈਆਂ ਸੀਗੀਆਂ ਉਸ ਨੂੰ ਬਚਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਨੇ ਪਟਿਆਲਾ ਦੀਆਂ, ਇੱਥੇ ਲੋਕ ਮੌਜੂਦ ਨੇ, ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ, ਅੱਜ ਬਰਸਾਤ ਪਈ ਹੈ, ਕਾਫੀ ਦਿਨਾਂ ਤੋਂ ਗਰਮੀ ਬੜੀ ਹੋ ਰਹੀ ਸੀ, ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਮੌਸਮ ਗਰਮਾ ਅਹ ਗਰਮੀ ਤੋਂ ਨਿਜਾਤ ਤਾਂ ਮਿਲੀ ਹੈ, ਪਰ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ। ਉਹਨਾਂ ਦੀ ਖੜੀਆਂ ਫਸਲਾਂ ਬਰਬਾਦ ਹੋ ਗਈਆਂ। ਉਹ ਪਹਿਲਾਂ ਹੀ ਅੱਗੇ ਫਾਹਾ ਲੈ ਰਹੇ ਨੇ, ਉੱਤੋਂ ਦੀ ਪਰਮਾਤਮਾ ਨੇ ਵੀ ਮਾਰ ਮਾਰ ਦਿੱਤੀ ਹੈ। ਇਹਦਾ ਜੇ ਸਰਕਾਰ ਕੋਈ ਹੱਲ ਕੱਢੇ ਵੀ ਉਹਨਾਂ ਨੂੰ ਜੇ ਨੁਕਸਾਨ ਹੁੰਦਾ ਤਾਂ ਉਹਨਾਂ ਨੁਕਸਾਨ ਦਾ ਕੋਈ ਜ਼ਿਆਦਾ ਨਹੀਂ ਤਾਂ ਦਸ ਪੈਸੇ ਵੀ ਹਰਜਾਨਾ ਮਿਲੇ ਤਾਂ ਸ਼ਾਇਦ ਉਹਨਾਂ ਦਾ ਬਚਾਅ ਹੋ ਜਾਵੇ।
ਤਾਂ ਬਿਲਕੁਲ ਇਹ ਲੋਕ ਨੇ ਜਿਹੜੇ ਕਹਿ ਰਹੇ ਨੇ ਕਿ ਸਾਨੂੰ ਜ਼ਰੂਰ ਨਿਜਾਤ ਮਿਲ ਗਈ ਗਰਮੀ ਤੋਂ, ਲੇਕਿਨ ਕਿਸਾਨ ਜਿਹੜੇ ਨੇ ਉਹ ਇਸ ਦੀ ਮਾਰ ਝੱਲਣਗੇ, ਕਿਉਂਕਿ ਲਗਾਤਾਰ ਇਹ ਤਸਵੀਰ ਦੇਖੋ ਕਿ ਇਹ ਪਟਿਆਲਾ ਦੀ ਤਸਵੀਰਾਂ ਨੇ ਜਿੱਥੇ ਲਗਾਤਾਰ ਤੇਜ਼ ਬਰਸਾਤ ਨੇ ਜਿਹੜੀ ਹੈ ਦਸਤਕ ਦਿੱਤੀ ਹੋਈ ਹੈ। ਉੱਪਰ ਤਸਵੀਰ ਦੇਖੋਗੇ ਆਸਮਾਨ ਦੀ ਕਿ ਬੱਦਲ ਜਿਹੜੇ ਨੇ ਘੁਲੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪਹਿਲਾਂ ਹੀ ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਗੜੇਮਾਰੀ ਹੋਵੇਗੀ, ਤੇਜ਼ ਹਨੇਰੀ ਆਵੇਗੀ, ਬਰਸਾਤ ਹੋਵੇਗੀ, ਜਿਸ ਨਾਲ ਕਿਸਾਨਾਂ ਦਾ ਵੱਡਾ ਨੁਕਸਾਨ ਹੋਵੇਗਾ। ਤਾਂ ਇਹ ਤਸਵੀਰ ਦੇਖੋ ਕਿ ਪਹਿਲਾਂ ਹੀ ਚੇਤਾਵਨੀ ਜਿਹੜੀ ਹੈ ਮੌਸਮ ਵਿਭਾਗ ਨੇ ਦਿੱਤੀ ਸੀਗੀ, ਜਿਸ ਤੋਂ ਬਾਅਦ ਤੇਜ਼ ਹਨੇਰੀ ਅਤੇ ਬਰਸਾਤ ਨੇ ਦਸਤਕ ਦੇ ਦਿੱਤੀ ਹੈ। ਤਾਂ ਪਟਿਆਲਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖੋ ਕਿ ਜਿੱਥੇ ਬਰਸਾਤ ਤੇਜ਼ ਰਫ਼ਤਾਰ ਦੇ ਨਾਲ ਪੈ ਰਹੀ ਹੈ ਤਾਂ ਉੱਥੇ ਹੀ ਹਨੇਰੀ ਵੀ ਜਿਹੜੀ ਹੈ ਉਸੇ ਮੁਤਾਬਕ ਚੱਲ ਰਹੀ ਹੈ। ਤਾਂ ਲੋਕ ਜਿਹੜੇ ਨੇ ਉਹ ਕਹਿ ਸਕਦੇ ਹਾਂ ਇਸ ਬਰਸਾਤ ਤੋਂ ਆਪਣੇ ਛਤਰੀਆਂ ਦੇ ਨਾਲ ਆਪਣਾ ਬਚਾਅ ਕਰ ਰਹੇ ਨੇ, ਲੇਕਿਨ ਜਿਹੜੀ ਤੇਜ਼ ਹਨੇਰੀ ਚੱਲ ਰਹੀ ਹੈ ਉਸ ਦੇ ਨਾਲ ਇਹ ਛਤਰੀਆਂ ਵੀ ਉੱਡਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਦੇਖੋ ਕਿ ਬਰਸਾਤ ਜਿਹੜੀ ਹੈ ਉਹ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਪੈ ਰਹੀ ਹੈ। ਲੇਕਿਨ ਇਹ ਪਹਿਲਾਂ ਤੁਸੀਂ ਦੇਖੀ ਸੀ ਕਦੀ ਇਸ ਤਰ੍ਹਾਂ ਦੀ ਤਸਵੀਰ, ਆਪਣੀ ਤੇਜ਼ ਹਨੇਰੀ?
ਪਰ ਮੌਸਮ ਤਾਂ ਇਹੋ ਜਿਹੇ ਆਉਂਦੇ ਜਾਂਦੇ ਰਹਿੰਦੇ ਨੇ, ਪਰ ਇਸ ਮੌਸਮ ਦੇ ਵਿੱਚ ਹੱਦ ਤੋਂ ਵੱਧ ਹੋ ਗਿਆ, ਨੁਕਸਾਨ ਬਹੁਤ ਹੋਏਗਾ।
ਇਸ ਦਾ ਕੋਈ ਹੱਲ ਹੈ ਤਾਂ ਸਰਕਾਰ ਕੱਢੇ ਜ਼ਰੂਰ।
ਤੁਸੀਂ ਉਹ ਦੇਖੋ ਕਿ ਛਤਰੀ ਲੈ ਕੇ ਇੱਥੇ ਬਾਈ ਜੀ ਹੋਣੀ ਆ ਰਹੇ ਨੇ, ਲੇਕਿਨ ਉਹ ਛਤਰੀ ਵੀ ਜਿਹੜੀ ਹੈ ਬਚਾਅ ਨਹੀਂ ਕਰ ਪਾ ਰਹੀ, ਕਿਉਂਕਿ ਹਨੇਰੀ ਇੰਨੀ ਜ਼ਿਆਦਾ ਤੇਜ਼ ਹੈ। ਤਸਵੀਰ ਦੇਖੋ ਕਿ ਲਗਾਤਾਰ ਤੇਜ਼ ਹਨੇਰੀ ਅਤੇ ਮੀਂਹ ਨੇ ਜਿਹੜੀ ਦਸਤਕ ਪਟਿਆਲਾ ਦੇ ਵਿੱਚ ਦੇ ਦਿੱਤੀ ਹੈ, ਜਿਸ ਨਾਲ ਕਹਿ ਸਕਦੇ ਹਾਂ ਆਮ ਲੋਕਾਂ ਦੇ ਉੱਪਰ ਵੱਡਾ ਅਸਰ ਜਿਹੜਾ ਇਸ ਦਾ ਪੈਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿਹੜੇ ਰੇਹੜੀ ਫੜੀ ਵਾਲੇ ਮਜ਼ਦੂਰ ਨੇ ਉਹਨਾਂ ਦਾ ਵੀ ਵੱਡਾ ਨੁਕਸਾਨ ਇਸ ਦੇ ਵਿੱਚ ਹੋਵੇਗਾ, ਕਿਉਂਕਿ ਜਿਹੜੀਆਂ ਰੇਹੜੀਆਂ ਫੜੀਆਂ ਲੱਗੀਆਂ ਹੁੰਦੀਆਂ ਉਹਨਾਂ ਦੇ ਉੱਪਰ ਤਰਪਾਲਾਂ ਲੱਗੀਆਂ ਹੁੰਦੀਆਂ ਨੇ, ਉਹ ਵੀ ਇਸ ਤੇਜ਼ ਹਨੇਰੀ ਦੇ ਨਾਲ ਉੱਡਣਗੀਆਂ ਅੱਜ। ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਬਰਸਾਤ ਜਿਹੜੀ ਹੈ ਪਟਿਆਲਾ ਦੇ ਵਿੱਚ ਪੈ ਰਹੀ ਹੈ। ਤਾਂ ਪਟਿਆਲਾ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸਕਰੀਨ ਦੇ ਉੱਪਰ, ਜਿੱਥੇ ਤੇਜ਼ ਹਨੇਰੀ ਅਤੇ ਬਰਸਾਤ ਨੇ ਦਸਤਕ ਦਿੱਤੀ ਹੈ। ਦੂਜੇ ਪਾਸੇ ਇਹ ਆਸਮਾਨ ਦੀ ਤਸਵੀਰ ਦੇਖੋ ਕਿ ਬੱਦਲ ਜਿਹੜਾ ਇੱਥੇ ਘੁਲਿਆ ਹੋਇਆ ਨਜ਼ਰ ਆ ਰਿਹਾ ਹੈ। ਇਹ ਤਸਵੀਰਾਂ ਸਕਰੀਨ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਪਹਿਲਾਂ ਹੀ ਮੌਸਮ ਵਿਭਾਗ ਨੇ ਜਿਸ ਤਰ੍ਹਾਂ ਅਲਰਟ ਜਾਰੀ ਕੀਤਾ ਸੀਗਾ, ਤਾਂ ਉਸੇ ਮੁਤਾਬਕ ਜਿਹੜਾ ਕਹਿ ਸਕਦੇ ਹਾਂ ਕਿ ਅੱਜ ਬਰਸਾਤ ਅਤੇ ਹਨੇਰੀ ਨੇ ਦਸਤਕ ਦੇ ਦਿੱਤੀ ਹੈ। ਤਾਂ ਇਹ ਤਸਵੀਰਾਂ ਨੇ ਪਟਿਆਲਾ ਦੀਆਂ। ਤਾਂ ਕਹਿ ਸਕਦੇ ਹਾਂ ਕਿਸਾਨਾਂ ਦਾ ਜਿਹੜਾ ਇਸ ਦੇ ਵਿੱਚ ਵੱਡਾ ਨੁਕਸਾਨ ਜਿਹੜਾ ਹੁਣ ਹੋਵੇਗਾ, ਕਿਸਾਨਾਂ ਨੂੰ ਇਸ ਬਰਸਾਤ ਅਤੇ ਹਨੇਰੀ ਦੀ ਜਿਹੜੀ ਹੈ ਮਾਰ ਝੱਲਣੀ ਪਵੇਗੀ, ਕਿਉਂਕਿ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਅਜੇ ਵੱਢੀਆਂ ਨਹੀਂ ਗਈਆਂ, ਜਿਸ ਕਰਕੇ ਕਹਿ ਸਕਦੇ ਹਾਂ ਖੜੀਆਂ ਹੋਈਆਂ ਫਸਲਾਂ ਦੇ ਉੱਪਰ ਕਿਸਾਨਾਂ ਦੇ ਇਸ ਗੜੇਮਾਰੀ ਅਤੇ ਕਹਿ ਸਕਦੇ ਹਾਂ ਬਰਸਾਤ ਦੀ ਜਿਹੜੀ ਹੈ ਮਾਰ ਕਿਸਾਨਾਂ ਤੇ ਪਵੇਗੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਤੇ ਲਗਾਤਾਰ ਇਹ ਤਸਵੀਰਾਂ ਦੇ ਰਾਹੀਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਪਟਿਆਲਾ ਦਾ ਕੀ ਹਾਲਾਤ ਨੇ, ਪਟਿਆਲਾ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਹੈ ਜਾਂ ਪਟਿਆਲਾ ਦੇ ਵਿੱਚ ਕਿਸ ਤਰ੍ਹਾਂ ਬਰਸਾਤ ਪੈ ਰਹੀ ਹੈ, ਤਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਇਹ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇੱਥੇ ਲੋਕ ਆਪਣਾ ਬਚਾਅ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਬਰਸਾਤ ਜਿਹੜੀ ਇੰਨੀ ਤੇਜ਼ ਹੈ ਅਤੇ ਹਨੇਰੀ ਵੀ ਉੱਪਰੋਂ ਚੱਲਦੀ ਹੋਈ ਨਜ਼ਰ ਆ ਰਹੀ ਹੈ, ਤਾਂ ਜਿਸ ਕਰਕੇ ਆਮ ਲੋਕਾਂ ਦੇ ਜੀਵਨ ਦੇ ਉੱਪਰ ਅਤੇ ਕਿਸਾਨਾਂ ਦੇ ਜੀਵਨ ਦੇ ਉੱਪਰ ਵੱਡਾ ਅਸਰ ਇਸ ਦਾ ਪਵੇਗਾ। ਤਾਂ ਇਹ ਤਸਵੀਰਾਂ ਪਟਿਆਲਾ ਦੀਆਂ ਨੇ, ਪਟਿਆਲਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਪਟਿਆਲਾ ਦੇ ਵਿੱਚ ਨੇ ਬਰਸਾਤ ਦੇ, ਤਾਂ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਲਗਾਤਾਰ ਲੋਕਾਂ ਨੇ ਵੀ ਗੱਲਬਾਤ ਕੀਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਤਾਂ ਜ਼ਰੂਰ ਨਿਜਾਤ ਮਿਲ ਗਈ ਇਸ ਗਰਮੀ ਤੋਂ, ਲੇਕਿਨ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਜਿੱਥੇ, ਤਾਂ ਉੱਥੇ ਦੂਜੇ ਪਾਸੇ ਕਿਸਾਨਾਂ ਦੇ ਉੱਪਰ ਇਸ ਦਾ ਵੱਡਾ ਅਸਰ ਪਵੇਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ।